ਸਾਧ ਸੰਗਤ ਜੀ, ਬਹੁਤ ਸਾਰੀਆਂ ਸੰਗਤਾਂ ਬਹੁਤ ਲੰਬੇ ਸਮੇਂ ਤੋਂ ਸਾਧ ਸੰਗਤ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਿਆਰ ਵਿੱਚ ਸਾਧ ਸੰਗਤ ਜੀ ਜੁੜਦੀਆਂ। ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਸਾਧ ਸੰਗਤ ਦੀ ਸੰਗਤਾਂ ਜੁੜਦੀਆਂ। ਗੁਰੂ ਦੇ ਪਿਆਰਿਓ, ਜਿਵੇਂ ਜਿਵੇਂ ਵੀ ਸੰਗਤਾਂ ਡਿਠੇ ਸਭੇ ਥਾਮ ਨਹੀਂ ਤੁਧ ਜਿਹਾ, ਉਸ ਧਰਤੀ ਦੇ ਉੱਤੇ, ਉਸ ਦਰਬਾਰ ਸਾਹਿਬ ਦੇ ਵਿੱਚ ਸਾਧ ਸੰਗਤ ਜੀ ਚੌਥੇ ਪਾਤਸ਼ਾਹ, ਸੋਢੀ ਪਾਤਸ਼ਾਹ, ਉਹ ਮਾਲਕ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ, ਉਹਨਾਂ ਦੇ ਦਰਬਾਰ ਵਿੱਚ ਸੰਗਤਾਂ ਸਜਦੀਆਂ। ਉਹਨਾਂ ਦੇ ਪਿਆਰੇ ਸੇਵਕ ਸਾਧ ਸੰਗਤ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਵਿੱਚ ਸੰਗਤਾਂ ਸਜਦੀਆਂ। ਸਾਧ ਸੰਗਤ ਜੀ, ਉਹ ਕਰਮਾਂ ਵਾਲੀਆਂ ਰੂਹਾਂ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਜੇ ਆਪਾਂ ਦੇਖਿਆ ਜਾਵੇ ਤਾਂ ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਸੋਚ ਵਿਚਾਰ ਕੇ ਦੇਖਿਓ ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ, ਜਦੋਂ ਕੋਈ ਥੋੜ੍ਹੀ ਜਿਹੀ ਚੜ੍ਹਾਈ ਹੋ ਜਾਂਦੀ ਕਿਸੇ ਦੀ, ਜਾਂ ਕਿ ਪੂਰਬਲੇ ਸਾਧ ਸੰਗਤ ਜੀ ਕਰਮ ਕਿਸੇ ਦੇ ਜਾਗ ਪੈਂਦੇ ਆ, ਤੇ ਗੁਰੂ ਦੇ ਪਿਆਰਿਓ ਉਦੋਂ ਲੱਤਾਂ ਖਿੱਚਣ ਵਾਲੇ ਵੀ ਪਾਸੇ ਹੋ ਜਾਂਦੇ ਆ। ਸਾਧ ਸੰਗਤ ਜੀ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੇ ਪਿਆਰਿਓ, ਅੱਜ ਦੇਖਿਆ ਜਾਵੇ ਸਾਧ ਸੰਗਤ ਜੀ, ਸਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਨਾਲੋਂ ਤੋੜਨਾ ਕਰ ਰਹੇ ਆ ਸਾਧ ਸੰਗਤ ਜੀ ਲੋਕ। ਗੁਰਬਾਣੀ ਤੋਂ ਸਾਧ ਸੰਗਤ ਜੀ ਸਾਨੂੰ ਤੋੜ ਰਹੇ ਆ ਸਾਧ ਸੰਗਤ ਜੀ ਲੋਕ। ਗੁਰੂ ਦੇ ਪਿਆਰਿਓ, ਪਰ ਤੁਸੀਂ ਡੋਲਣਾ ਨਹੀਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਉਹਨਾਂ ਬੰਦਿਆਂ ਦੇ ਵੀ ਦਾੜ੍ਹੀਆਂ ਸਾਧ ਸੰਗਤ ਜੀ, ਉਹ ਵੀ ਪ੍ਰਚਾਰ ਕਰਦੇ ਸਿੱਖੀ ਦਾ ਸਾਧ ਸੰਗਤ ਜੀ। ਉਹ ਵੀ ਸਾਧ ਸੰਗਤ ਜੀ ਦਸਤਾਰਾਂ ਸਜਾਈਆਂ, ਉਹਨਾਂ ਦੇ ਵੀ ਸਾਧ ਸੰਗਤ ਜੀ ਖੰਡੇ ਬਾਟੇ ਦੇ ਅੰਮ੍ਰਿਤ ਛਕਿਆ ਸਾਧ ਸੰਗਤ ਜੀ। ਅੱਜ ਕੱਲ੍ਹ ਸਾਧ ਸੰਗਤ ਜੀ ਉਹ ਪ੍ਰਚਾਰਕ ਜਦੋਂ ਚਾਰ ਕੁ ਸਾਧ ਸੰਗਤ ਜੀ ਆਦਮੀ, ਚਾਰ ਕੁ ਬੀਬੀਆਂ ਸਾਧ ਸੰਗਤ ਜੀ, ਚਾਰ ਕੁ ਕੋਈ ਪਿਆਰੇ ਗੁਰੂ ਦੇ ਪਿਆਰੋ ਮੇਰੇ ਵਰਗੇ ਨੂੰ ਨਮਸਕਾਰ ਕਰ ਦਿੰਦੇ ਆ, ਮੱਥਾ ਟੇਕਣ ਲੱਗ ਪੈਂਦੇ ਆ, ਫਿਰ ਸਾਧ ਸੰਗਤ ਜੀ ਮੇਰੇ ਵਰਗਾ ਉਹ ਰੱਬ ਬਣ ਜਾਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਫਿਰ ਰੱਬ ਬਣ ਜਾਂਦੇ ਆ ਵੀ ਹੁਣ ਤਾਂ ਅਸੀਂ ਸਾਧ ਸੰਗਤ ਜੀ ਸੰਗਤਾਂ ਸਾਨੂੰ ਮੱਥੇ ਟੇਕਣ ਲੱਗ ਗਈਆਂ, ਨਮਸਕਾਰਾਂ ਕਰਨ ਲੱਗ ਗਈਆਂ, ਹੁਣ ਤਾਂ ਬਸ ਸੰਗਤਾਂ ਸਾਡੇ ਵੱਲ ਆ, ਜੋ ਅਸੀਂ ਕਹਿ ਦਿੰਦੇ ਹਾਂ ਬਸ ਠੀਕ ਹੈ।
ਅੱਜ ਸਾਧ ਸੰਗਤ ਜੀ ਅਸੀਂ ਮਨਮੁਖਾਂ ਦੇ ਉੱਤੇ ਤਾਂ ਸਾਧ ਸੰਗਤ ਜੀ ਅਸੀਂ ਕੀ ਦੋਸ਼ ਕੀ ਲਾਉਣਾ ਹੈ, ਉਹਨਾਂ ਦੇ ਉੱਤੇ ਸਾਧ ਸੰਗਤ ਜੀ ਅਸੀਂ ਕੀ ਵਿਰੋਧ ਕਰਨਾ, ਸਾਧ ਸੰਗਤ ਜੀ ਕੀ ਉਹਨਾਂ ਦੇ ਨਾਲ ਗੁੱਸੇ ਹੋਣਾ ਸਾਧ ਸੰਗਤ ਜੀ, ਕਿਉਂਕਿ ਮਨਮੁਖਾਂ ਦਾ ਕੰਮ ਹੀ ਹੁੰਦਾ। ਗੁਰੂ ਦੇ ਪਿਆਰਿਓ, ਦੁੱਖ ਤਾਂ ਇਸ ਗੱਲ ਦਾ ਹੈ, ਜਦੋਂ ਗੁਰੂ ਪਾਤਸ਼ਾਹੀ ਦੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਆਪਣੇ ਆਪ ਨੂੰ ਪ੍ਰਚਾਰਕ ਬਣ ਕੇ ਸਾਧ ਸੰਗਤ ਜੀ ਉਹਨਾਂ ਨਾਮ ਜਪਣ ਵਾਲਿਆਂ ਰੂਹਾਂ ਦੀ ਸਾਧ ਸੰਗਤ ਜੀ ਨਿੰਦਿਆ ਕਰਨੀ, ਦੁੱਖ ਤਾਂ ਉੱਥੇ ਆਉਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੇ ਪਿਆਰਿਓ, ਜਿਵੇਂ ਇੱਕ ਲੱਕੜਹਾਰਾ ਸਾਧ ਸੰਗਤ ਜੀ ਬਹੁਤ ਦਰਖਤ ਵੱਢਣ ਵਾਲਾ, ਦਰਖਤ ਹੀ ਵੱਢਦਾ ਹੁੰਦਾ ਸੀ ਸਾਧ ਸੰਗਤ ਜੀ। ਉਹਨੂੰ ਥੋੜ੍ਹੇ ਬਹੁਤੇ ਸਾਧ ਸੰਗਤ ਜੀ ਪੈਸੇ ਮਿਲ ਜਾਂਦੇ ਸੀਗੇ। ਗੁਰੂ ਦੇ ਪਿਆਰਿਓ, ਜੇ ਕਿਸੇ ਨੇ ਸਾਧ ਸੰਗਤ ਜੀ ਦਰਖਤ ਵੱਢਣ ਵਾਸਤੇ ਕਹਿਣਾ ਉਹਨੂੰ, ਭਾਈ ਸਾਡੇ ਖੇਤਾਂ ਵਿੱਚ ਦਰਖਤ ਲੱਗੇ ਤੂੰ ਵੱਢ ਦੇ, ਤੇ ਗੁਰੂ ਦੇ ਪਿਆਰਿਓ ਨੇ ਵੱਢੀ ਜਾਣੇ। ਸਾਧ ਸੰਗਤ ਜੀ ਬਹੁਤ ਉਹਨਾਂ ਦੇ ਹੱਥਾਂ ਦੇ ਵਿੱਚ ਸੀ ਸਾਧ ਸੰਗਤ ਜੀ ਇਹੋ ਜਿਹੇ ਦਰਖਤ ਆਏ ਗੁਰੂ ਦੇ ਪਿਆਰਿਓ, ਬਹੁਤ ਸਾਧ ਸੰਗਤ ਜੀ ਉਹਨਾਂ ਨੇ ਆਪਣੇ ਹੱਥੀਂ ਦਰਖਤ ਵੱਢੇ ਆ, ਪਰ ਕੋਈ ਵੇਖਣ ਨੂੰ ਚਾਂਸ ਨਾ ਮਿਲਿਆ। ਸਾਧ ਸੰਗਤ ਜੀ ਇੱਕ ਵਾਰ ਦੀ ਗੱਲ ਆ ਗੁਰੂ ਦੇ ਪਿਆਰਿਓ, ਉਹੀ ਲੱਕੜਹਾਰਾ ਕੋਈ ਦਰਖਤ ਨੂੰ ਵੱਢਣ ਲੱਗਾ ਸਾਧ ਸੰਗਤ ਜੀ। ਉਹ ਸਾਧ ਸੰਗਤ ਜੀ ਜਿਹੜੇ ਕੁਹਾੜੇ ਦੇ ਨਾਲ ਸਾਧ ਸੰਗਤ ਜੀ ਦਰਖਤ ਨੂੰ ਵੱਢਦਾ ਸੀ ਗੁਰੂ ਦੇ ਪਿਆਰੇ, ਉਹਦਾ ਦਸਤਾ ਟੁੱਟ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹਨੇ ਸਾਧ ਸੰਗਤ ਜੀ ਦਸਤਾ ਟੁੱਟ ਗਿਆ। ਉਹਨੇ ਸਾਧ ਸੰਗਤ ਜੀ ਜਿਹੜੇ ਦਰਖਤ ਨੂੰ ਵੱਢਦਾ ਸੀਗਾ ਗੁਰੂ ਦੇ ਪਿਆਰਿਓ, ਉਸੇ ਦਰਖਤ ਦਾ ਟਾਹਣਾ ਸਾਧ ਸੰਗਤ ਜੀ ਇੱਕ ਤੋੜ ਕੇ ਆਪਣੇ ਕੁਹਾੜੇ ਵਿੱਚ ਪਾਇਆ ਤੇ ਸਾਧ ਸੰਗਤ ਜੀ ਕੁਹਾੜੇ ਵਿੱਚ ਪਾ ਕੇ ਕਹਿੰਦਾ ਕੰਮ ਚੱਲਦਾ ਕਰ ਲਈਏ। ਜਦੋਂ ਸਾਧ ਸੰਗਤ ਜੀ ਕੁਹਾੜੇ ਵਿੱਚ ਪਾਇਆ, ਮੁੱਢ ਦੇ ਉੱਤੇ ਮਾਰਿਆ ਵੱਢਣ ਵਾਸਤੇ, ਤੇ ਸਾਧ ਸੰਗਤ ਜੀ ਉਹਦੇ ਦਰਖਤ ਦੇ ਵਿੱਚੋਂ ਇੱਕ ਹਾਏ ਦੀ ਆਵਾਜ਼ ਆਈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਕ ਹਾਏ ਦੀ ਆਵਾਜ਼ ਆਈ। ਉਹ ਸਾਧ ਸੰਗਤ ਜੀ ਲੱਕੜਹਾਰਾ ਗੁਰੂ ਦੇ ਪਿਆਰਿਓ ਬੜਾ ਹੈਰਾਨ ਹੋਇਆ। ਉਹ ਕਹਿੰਦਾ ਮੈਂ ਇੰਨੇ ਇੰਨੇ ਦਰਖਤ ਵੱਢੇ ਆ, ਮੇਰੀ ਜ਼ਿੰਦਗੀ ਬੀਤ ਗਈ ਆ, ਇੰਨੇ ਦਰਖਤ ਵੱਢੇ ਕਿਸੇ ਨੇ ਹਾਏ ਨਹੀਂ ਕਿਹਾ ਸੀ, ਤੂੰ ਹਾਏ ਕਾਹਤੋਂ ਕਹਿੰਦਾ ਹੈ? ਤੇ ਸਾਧ ਸੰਗਤ ਜੀ ਉਸ ਦਰਖਤ ਦੇ ਵਿੱਚੋਂ ਸਾਧ ਸੰਗਤ ਜੀ ਆਵਾਜ਼ ਆਉਂਦੀ ਆ। ਉਹ ਕਹਿੰਦੇ ਸਾਨੂੰ ਵੀ ਦੁੱਖ ਨਹੀਂ, ਸਾਡੇ ਵੱਡੇ ਵਡੇਰੇ ਛੋਟੇ ਵੱਡੇ ਤੂੰ ਵੱਢ ਤੇ ਆ, ਸਾਨੂੰ ਕੋਈ ਦੁੱਖ ਨਹੀਂ, ਸਾਡੇ ਮੂੰਹ ਚੋਂ ਹਾਏ ਨਹੀਂ ਨਿਕਲੀ, ਪਰ ਹਾਏ ਅਸੀਂ ਤੇਰੇ ਕਰਕੇ ਨਹੀਂ ਕਰਦੇ ਗੇ, ਹਾਏ ਅਸੀਂ ਤੇਰੇ ਵੱਢਣ ਕਰਕੇ ਨਹੀਂ ਕੀਤੀ ਮੈਂ। ਲੱਕੜਹਾਰਾ ਕਹਿੰਦਾ ਫਿਰ ਕਿਵੇਂ? ਕਹਿੰਦਾ ਹਾਏ ਤਾਂ ਮੈਂ ਤਾਂ ਕੀਤੀ ਐ, ਅੱਜ ਜਿਹੜੇ ਮੈਂ ਟਾਹਣੇ ਨੂੰ ਉੱਚਾ ਕਰਕੇ ਰੱਖਿਆ, ਪਸ਼ੂਆਂ ਤੋਂ ਬਚਾਇਆ, ਹਨੇਰੀਆਂ ਤੋਂ ਬਚਾਇਆ, ਅੱਜ ਉਹੀ ਟਾਹਣਾ ਮੇਰਾ ਹੀ ਖੂਨ ਜਿਹਨੂੰ ਮੈਂ ਸੰਭਾਲ ਕੇ ਰੱਖਿਆ, ਮੇਰਾ ਹੀ ਖੂਨ ਤੇਰੇ ਕੁਹਾੜੇ ਦਾ ਸਾਥ ਦੇ ਕੇ ਤੇ ਮੈਨੂੰ ਹੀ ਵੱਢਣ ਪੈ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਮੈਨੂੰ ਹੀ ਵੱਢਣ ਪੈ ਗਿਆ। ਸਾਧ ਸੰਗਤ ਜੀ ਮੈਂ ਹਾਏ ਤਾਂ ਤਾਂ ਕਹਿਣਾ। ਇਸੇ ਕਰਕੇ ਗੁਰੂ ਦੇ ਪਿਆਰਿਓ ਦੁੱਖ ਤਾਂ ਸਾਨੂੰ ਉਦੋਂ ਹੈ ਜਦੋਂ ਗੁਰੂ ਪਾਤਸ਼ਾਹੀ ਦੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗਿਆਨੀ ਹੋ ਕੇ, ਕਥਾਵਾਚਕ ਹੋ ਕੇ, ਸਾਧ ਸੰਗਤ ਜੀ ਪ੍ਰਚਾਰਕ ਹੋ ਕੇ ਤੇ ਚੁਪਹਿਰੇ ਦੀ ਨਿੰਦਿਆ ਕਰਨੀ, ਸਾਧ ਸੰਗਤ ਜੀ ਦੁੱਖ ਤਾਂ ਉੱਥੇ ਆਉਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਪਰ ਗੁਰੂ ਦੇ ਪਿਆਰਿਓ, ਤੁਸੀਂ ਘਬਰਾਉਣਾ ਨਹੀਂ। ਕਿਉਂ? ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਕਹਿੰਦੇ ਹੁੰਦੇ ਸਨ, ਕਹਿੰਦੇ ਜਿਹੜੇ ਸੰਤ ਮਹਾਂਪੁਰਖ ਦੀ ਕੋਈ ਨਿੰਦਿਆ ਹੀ ਨਾ ਕੀਤੀ ਕਿਸੇ ਨੇ, ਉਹ ਸੰਤ ਮਹਾਂਪੁਰਖ ਵੀ ਕੌਣ ਹੋਇਆ? ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਹਰੇਕ ਚੀਜ਼ ਦੇ ਦੋ ਪਹਿਲੂ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਹਰੇਕ ਚੀਜ਼ ਦੇ ਸਾਧ ਸੰਗਤ ਜੀ ਦੋ ਪਹਿਲੂ ਹੈ। ਜਿਸ ਗੁਰੂ ਦੇ ਪਿਆਰਿਓ ਦਿਨ ਬਣਾਇਆ ਤੇ ਗੁਰੂ ਸਾਹਿਬ ਜੀ ਨੇ ਰਾਤ ਵੀ ਬਣਾਈ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜੇ ਸਾਧ ਸੰਗਤ ਜੀ ਚੋਰ ਹੈਗਾ, ਸਾਧ ਸੰਗਤ ਜੀ ਮਾਫ ਕਰਨਾ, ਜੇ ਕਿਤੇ ਸਾਧ ਬਣ ਗਿਆ ਗੁਰੂ ਦੇ ਪਿਆਰਿਓ, ਕੋਈ ਸਾਧੂ ਹੈ, ਤੇ ਸਾਧ ਸੰਗਤ ਜੀ ਫਿਰ ਚੋਰ ਵੀ ਹੈ। ਜੇ ਸਾਧ ਸੰਗਤ ਜੀ ਮਨਮੁਖ ਹੈ ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ ਮਾਫ ਕਰਨਾ, ਜੇ ਗੁਰਸਿੱਖ ਆ ਤੇ ਸਾਧ ਸੰਗਤ ਜੀ ਫਿਰ ਮਨਮੁਖ ਵੀ ਹੈ ਗੁਰੂ ਦੇ ਪਿਆਰਿਓ। ਇਹ ਦੋ ਪਹਿਲੂ ਬਣਾਏ ਗਏ ਸਾਧ ਸੰਗਤ ਜੀ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਸਾਧ ਸੰਗਤ ਜੀ ਲੋਕ ਕਿੰਤੂ ਕਰਦੇ ਆ, ਲੋਕ ਚੁਪਹਿਰਿਆਂ ਤੇ ਬੈਠੇ ਆ, ਪਰੜੀਆਂ ਤੇ ਬੈਠੇ ਆ। ਸਾਧ ਸੰਗਤ ਜੀ, ਅਸੀਂ ਤਾਂ ਉਹਨਾਂ ਨੂੰ ਹੱਥ ਜੋੜ ਕੇ, ਆਪਣੀ ਝੋਲੀ ਅੱਡ ਕੇ, ਆਪਣੇ ਗਲ ਦੇ ਵਿੱਚ ਪੱਲਾ ਪਾ ਕੇ ਸਾਧ ਸੰਗਤ ਜੀ, ਦੋਨੋਂ ਹੱਥ ਜੋੜ ਕੇ ਸਾਧ ਸੰਗਤ ਜੀ, ਇੱਕ ਨਿਮਰਤਾ ਸਹਿਤ ਸਾਧ ਸੰਗਤ ਜੀ ਉਹਨਾਂ ਦੇ ਸੇਵਾਦਾਰ ਬਣ ਕੇ ਪੁੱਛਦੇ ਆਂ ਕਿ ਭਾਈ ਸਾਹਿਬ, ਸਾਨੂੰ ਐਂ ਤਾਂ ਦੱਸੋ, ਜੇ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੇ ਲੋਕ ਚੁਪਹਿਰਾ ਕੱਟਦੇ ਆ, ਉੱਥੇ ਕੋਈ ਕਾਲੇ ਧਾਗੇ ਕਰਵਾ ਕੇ ਲਿਆਉਂਦੇ ਆ, ਕੋਈ ਲੈਂਚੀਆਂ ਨੂੰ ਫੂਕਾਂ ਮਾਰਦੇ ਆ, ਕੋਈ ਹੱਥ ਹੌਲੇ ਪਾਉਂਦੇ ਆ? ਉੱਥੇ ਗੁਰਬਾਣੀ ਦਾ ਜਾਪ ਕਰਦੇ ਆ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉੱਥੇ ਗੁਰਬਾਣੀ ਦਾ ਜਾਪ ਕੀਤਾ ਜਾਂਦਾ ਹੈ। ਉਹ ਗੁਰੂ ਦੇ ਪਿਆਰਿਓ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜੇ ਤੁਸੀਂ ਗੁਰੂ ਮੰਨਦੇ ਆ ਨਾ, ਤੁਸੀਂ ਕਿਹੜੇ ਗੁਰੂ ਨੂੰ ਗੁਰੂ ਮੰਨਦੇ ਆ? ਹੈਂ? ਗੁਰੂ ਗ੍ਰੰਥ ਸਾਹਿਬ ਜੀ ਕੀ ਕਹਿੰਦੇ ਸਾਨੂੰ? ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਭਾਈ ਉਹ ਤਾਂ ਆਵਾਜ਼ਾਂ ਮਾਰਦੇ ਗੁਰੂ ਗ੍ਰੰਥ ਸਾਹਿਬ ਜੀ, ਉੱਥੇ ਕੋਈ ਚੌਂਕੀਆਂ ਥੋੜ੍ਹੀ ਭਰੀ ਜਾਂਦੀਆਂ ਸਾਧ ਸੰਗਤ ਜੀ, ਉੱਥੇ ਕੋਈ ਚਮਟੇ ਵੱਜਦੇ ਆ ਜਾਂ ਢੋਲ ਵੱਜਦੇ ਗੁਰੂ ਦੇ ਪਿਆਰਿਓ। ਉੱਥੇ ਸਾਧ ਸੰਗਤ ਜੀ ਪੰਜਾਂ ਬਾਣੀਆਂ ਦੇ ਨੇਮ ਹੁੰਦੇ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਉਸ ਦਰਬਾਰ ਦੇ ਵਿੱਚ ਚੌਪਈ ਦੇ ਜਾਪ, ਜਪਜੀ ਸਾਹਿਬ ਜੀ ਦੇ ਜਾਪ, ਧੁਰ ਕੀ ਬਾਣੀ ਦੇ ਇਲਾਹੀ ਜਾਪ, ਸੁਖਮਨੀ ਸਾਹਿਬ ਜੀ ਦੇ ਜਾਪ। ਗੁਰੂ ਦੇ ਪਿਆਰਿਓ, ਉੱਥੇ ਤਾਂ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਉਹ ਜਾਪ ਕੀਤੇ ਜਾਂਦੇ ਆ। ਸਾਧ ਸੰਗਤ ਜੀ, ਤੁਸੀਂ ਡੋਲਣਾ ਨਹੀਂ ਗੁਰੂ ਦੇ ਪਿਆਰਿਓ। ਜੇ ਸਾਧ ਸੰਗਤ ਜੀ ਅੱਜ ਕੋਈ ਗੁਰੂ ਦੇ ਪਿਆਰਿਓ ਕੋਈ ਅੱਕਾਂ ਦੀਆਂ ਜੜ੍ਹਾਂ ਨੂੰ ਤੇਲ ਪਾਈ ਜਾਂਦਾ, ਸਾਧ ਸੰਗਤ ਜੀ ਕੋਈ ਪਿੱਪਲਾਂ ਦੇ ਥੱਲੇ ਦੀਵੇ ਜਗਾਈ ਜਾਂਦਾ, ਕੋਈ ਦਰਖਤਾਂ ਨੂੰ ਘੁੱਟੀ ਜਾਂਦਾ ਗੁਰੂ ਦੇ ਪਿਆਰਿਓ, ਕੋਈ ਸਾਧ ਸੰਗਤ ਜੀ ਕਿਤੇ ਦੀਵੇ ਜਗਾਈ ਜਾਂਦਾ, ਕੋਈ ਕਿਤੇ ਦੀਵੇ ਜਗਾਈ ਜਾਂਦਾ। ਸਾਧ ਸੰਗਤ ਜੀ ਲੋਕੀ ਕਿੰਤੂ ਕਰਦੇ ਨੇ। ਜੇ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਵਿੱਚ ਸਾਧ ਸੰਗਤ ਜੀ ਸੰਗਤਾਂ ਮਸਤਕ ਹੋ ਕੇ ਸਾਧ ਸੰਗਤ ਜੀ, ਨਤਮਸਤਕ ਹੋ ਕੇ ਸਾਧ ਸੰਗਤ ਜੀ ਇੱਕ ਪਿਤਾ ਦੇ ਪੁੱਤਰ ਬਣ ਕੇ ਸਾਧ ਸੰਗਤ ਜੀ ਸਾਰੇ ਸੰਗਤਾਂ ਇਕੱਠੀਆਂ ਹੋ ਕੇ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਦਾ ਜਾਪ ਕਰਦੀਆਂ ਤੇ ਸਾਧ ਸੰਗਤ ਜੀ ਅੱਜ ਸਾਡੇ ਕੋਲੋਂ ਬਰਦਾਸ਼ਤ ਨਹੀਂ ਹੁੰਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੇ ਪਿਆਰਿਓ, ਜਿਸ ਤਰ੍ਹਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਸਾਧ ਸੰਗਤ ਜੀ, ਖਿਮਾ ਕਰਨਾ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ। ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਵਿੱਚ ਸੂਰਜ ਚੜ੍ਹਿਆ ਦੇਖ ਕੇ ਉੱਲੂ ਘਬਰਾਵੈ। ਕਹਿੰਦੇ ਸੂਰਜ ਦਾ ਚੜ੍ਹਨਾ ਸਾਧ ਸੰਗਤ ਜੀ ਉੱਲੂ ਨੂੰ ਚੰਗਾ ਨਹੀਂ ਲੱਗਦਾ। ਕਿਉਂ? ਕਹਿੰਦੇ ਉੱਲੂ ਅੰਨ੍ਹਾ ਹੋ ਜਾਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਐਵੇਂ ਗੁਰੂ ਦੇ ਪਿਆਰਿਓ ਮਨਮੁਖਾਂ ਨੂੰ ਗੁਰੂ ਪਾਤਸ਼ਾਹ ਜੀ ਦੀ ਬਾਣੀ ਚੰਗੀ ਨਹੀਂ ਲੱਗਦੀ ਗੀ ਸਾਧ ਸੰਗਤ ਜੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਿਉਂ? ਉਹ ਗੁਰੂ ਦੇ ਪਿਆਰਿਓ ਬਾਣੀ ਦੇ ਵਿੱਚ ਗੁਰੂ ਪਾਤਸ਼ਾਹ ਜੀ ਦੀ ਦੱਸਦੇ ਨੇ ਅੰਨ੍ਹੇ ਹੋ ਜਾਂਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੇ ਪਿਆਰਿਓ, ਇੰਨੀਆਂ ਬੇਅੰਤ ਸੰਗਤਾਂ ਕਿਉਂ ਚੁਪਹਿਰਾ ਕੱਟਦੀਆਂ ਗੁਰੂ ਦੇ ਪਿਆਰਿਓ? ਕੋਈ ਇੱਕ ਨਹੀਂ, ਕੋਈ ਦੋ ਨਹੀਂ ਸਾਧ ਸੰਗਤ ਜੀ, ਕੋਈ 100 ਨਹੀਂ, ਕੋਈ 1000 ਨਹੀਂ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਲੱਖਾਂ ਦੀ ਗਿਣਤੀ ਦੇ ਵਿੱਚ ਚੁਪਹਿਰੇ ਕੱਟਦੀਆਂ, ਧੁੱਪ ਦੇ ਵਿੱਚ ਬਹਿ ਬਹਿ ਕੇ ਚੁਪਹਿਰੇ ਕੱਟਦੀਆਂ। ਕਿਉਂ ਕੱਟਦੀਆਂ? ਉਹਨਾਂ ਨੂੰ ਸਾਧ ਸੰਗਤ ਜੀ, ਉਹ ਨਿੰਦਕੋ, ਉਹ ਨਿੰਦਣ ਵਾਲਿਓ, ਉਹਨਾਂ ਨੂੰ ਪੁੱਛ ਕੇ ਵੇਖੋ, ਉਹਨਾਂ ਨੂੰ ਕੁਛ ਮਿਲਦਾ? ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜੇ ਤੁਸੀਂ ਬਾਬਾ ਦੀਪ ਸਿੰਘ ਜੀ ਦੀਆਂ ਸ਼ਕਤੀਆਂ ਵੇਖਣੀਆਂ, ਉਹਨਾਂ ਦਾ ਪਿਆਰ ਦੇਖਣਾ, ਤੇ ਗੁਰੂ ਦੇ ਪਿਆਰਿਓ ਹੋਰ ਪਾਸੇ ਕੀ, ਦਾਸ ਦੇ ਦੀਵਾਨਾਂ ਦੇ ਵਿੱਚ ਹੀ ਸਾਧ ਸੰਗਤ ਜੀ ਤੁਸੀਂ ਦੇਖੋ, ਜਿੱਥੇ ਜਿੱਥੇ ਦੀਵਾਨ ਲੱਗਦੇ ਦਾਸ ਦੇ, ਅਨੇਕਾਂ ਬਿਮਾਰੀਆਂ ਤੋਂ ਛੁਟਕਾਰਾ ਹੁੰਦਾ ਸਾਧ ਸੰਗਤ ਜੀ। ਵੱਡੇ ਵੱਡੇ ਜੋ ਆਪਰੇਸ਼ਨਾਂ ਵਾਲੇ ਸਾਧ ਸੰਗਤ ਜੀ ਹਸਪਤਾਲਾਂ ਵਾਲੇ, ਮਾਫ ਕਰਨਾ, ਜਿਨ੍ਹਾਂ ਨੇ ਹਸਪਤਾਲ ਦੇ ਵਿੱਚ ਸਾਧ ਸੰਗਤ ਜੀ ਕੋਈ ਆਪਰੇਸ਼ਨ ਕਰਾਉਣਾ ਹੁੰਦਾ, ਉਹਨਾਂ ਦਾ ਸੱਚੇ ਪਾਤਸ਼ਾਹ ਖੰਡੇ ਵਾਲੇ ਬਾਪੂ ਜੀ ਭਲਾ ਕਰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜੋ ਦਾਸ ਨੇ ਸਾਧ ਸੰਗਤ ਜੀ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਸਾਧ ਸੰਗਤ ਜੀ, ਆਪਣੀਆਂ ਅੱਖਾਂ ਦੇ ਨਾਲ ਗੁਰੂ ਦੇ ਪਿਆਰਿਓ, ਅਨੇਕਾਂ ਬਿਮਾਰੀਆਂ ਤੋਂ ਗੁਰੂ ਸਾਹਿਬ ਜੀ ਰਹਿਤ ਕਰਾਉਂਦੇ ਨੇ। ਸਾਧ ਸੰਗਤ ਜੀ, ਕਿਸੇ ਨੇ ਕੋਈ ਪੁਲਿਸ ਦੇ ਵਿੱਚ ਭਰਤੀ ਹੋਣਾ, ਕੋਈ ਦੌੜਾਂ ਦੇ ਵਿੱਚ ਫੇਲ ਆ ਸਾਧ ਸੰਗਤ ਜੀ, ਕਿਸੇ ਦਾ ਵੀਜ਼ਾ ਨਹੀਂ ਆਉਂਦਾ ਗੁਰੂ ਦੇ ਪਿਆਰਿਓ, ਜਾਂ ਕਿਸੇ ਦੇ ਸਾਧ ਸੰਗਤ ਜੀ ਬੈਂਡ ਘੱਟ ਆਉਂਦੇ ਨੇ, ਕਿਸੇ ਵੀ ਪ੍ਰਕਾਰ ਦੀਆਂ ਗੱਲਾਂ ਸਾਧ ਸੰਗਤ ਜੀ, ਦਾਸ ਨੇ ਕਈ ਗੁਰੂ ਦੇ ਪਿਆਰਿਓ ਕੌਤਕ ਬਾਬਾ ਦੀਪ ਸਿੰਘ ਦੇ ਆਪਣੀਆਂ ਅੱਖਾਂ ਦੇ ਨਾਲ ਦੇਖੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਅੱਜ ਆਪ ਜੀ ਜੋ ਬੈਠੇ ਹੋ ਸਿਮਰਨ ਦੇ ਵਿੱਚ ਗੁਰੂ ਦੇ ਪਿਆਰਿਓ, ਕਿੰਨੀਆਂ ਸੰਗਤਾਂ ਦਾ ਭਲਾ ਹੋਇਆ, ਕਿੰਨੀਆਂ ਸੰਗਤਾਂ ਦਾ ਭਲਾ ਹੋਇਆ ਗੁਰੂ ਦੇ ਪਿਆਰਿਓ। ਕਿੱਡੇ ਕਿੱਡੇ ਰੋਗ ਬਾਬਾ ਜੀ ਨੇ ਕੱਟੇ, ਕਿਵੇਂ ਕਿਵੇਂ ਸ਼ਕਤੀਆਂ ਸਾਧ ਸੰਗਤ ਜੀ ਚੀਕਾਂ ਮਾਰਦੀਆਂ ਸੀ ਗੁਰੂ ਦੇ ਪਿਆਰਿਓ। ਇਹ ਕੌਤਕ ਗੁਰੂ ਦੇ ਪਿਆਰਿਓ ਬਾਬਾ ਦੀਪ ਸਿੰਘ ਦੇ ਦੀਵਾਨਾਂ ਦੇ ਵਿੱਚ ਹੁੰਦੇ ਰਹਿੰਦੇ ਆ। ਤੁਸੀਂ ਸਾਧ ਸੰਗਤ ਜੀ ਪਰਵਾਹ ਨਹੀਂ ਕਰਨੀ ਗੁਰੂ ਦੇ ਪਿਆਰਿਓ, ਤੁਸੀਂ ਪਰਵਾਹ ਨਹੀਂ ਕਰਨੀ ਗੁਰੂ ਦੇ ਪਿਆਰਿਓ। ਜਿਹਨੂੰ ਅਸੀਂ ਆਪਾਂ ਖੰਡੇ ਵਾਲਾ ਬਾਪੂ ਕਹਿੰਦੇ ਹਾਂ ਉਹਨੂੰ ਬਾਪੂ, ਗੁਰੂ ਦੇ ਪਿਆਰਿਓ, ਬਾਪੂ ਨੂੰ ਕਦੀ ਨਹੀਂ ਛੱਡੀਦਾ। ਅੱਜ ਜ਼ਮਾਨਾ ਇਹੋ ਜਿਹਾ ਆ ਗਿਆ ਗੁਰੂ ਦੇ ਪਿਆਰਿਓ, ਸਾਡੇ ਸ਼ਰੀਕ ਗੁਰੂ ਦੇ ਪਿਆਰਿਓ ਸਾਡਾ ਘਰ ਪਾੜਦੇ ਆ।
ਕਿਉਂ? ਕਹਿੰਦੇ ਇਹ ਬਾਪੂ ਦੇ ਨਾਲ ਇਕੱਠੇ ਕਿਉਂ ਫਿਰਦੇ ਆ, ਇਹਨਾਂ ਨੂੰ ਅੱਡੋ ਅੱਡੀ ਕਰੀਏ। ਅਸੀਂ ਗੁਰੂ ਦੇ ਪਿਆਰਿਓ ਬਾਬਾ ਦੀਪ ਸਿੰਘ ਜੀ ਨੂੰ ਖੰਡੇ ਵਾਲਾ ਬਾਪੂ ਕਹਿ ਕੇ ਮੰਨਦੇ ਹਾਂ। ਗੁਰੂ ਦੇ ਪਿਆਰਿਓ, ਲੋਕੀ ਸਾਧ ਸੰਗਤ ਜੀ ਉਹਨਾਂ ਬਲਾਤਕਾਰੀਆਂ ਨੂੰ ਪਿਤਾ ਕਹੀ ਜਾਂਦੇ। ਗੁਰੂ ਦੇ ਪਿਆਰਿਓ, ਉਹਨਾਂ ਉਸ ਬਲਾਤਕਾਰੀ ਬਾਬੇ ਨੂੰ ਸਾਧ ਸੰਗਤ ਜੀ ਆਪਣਾ ਪਿਤਾ ਮੰਨੀ ਜਾਂਦੇ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ। ਪਰ ਸਾਡਾ ਉਹ ਬਾਪੂ ਖੰਡੇ ਵਾਲਾ ਬਾਪੂ ਆ ਸਾਧ ਸੰਗਤ ਜੀ, ਜਿਨ੍ਹਾਂ ਨੇ ਸਾਧ ਸੰਗਤ ਜੀ ਆਪਣਾ ਸੀਸ ਤਲੀ ਦੇ ਉੱਤੇ ਰੱਖ ਕੇ ਤੇ ਗੁਰੂ ਦੇ ਪਿਆਰਿਓ ਉਹ ਫਿਰ ਵੀ ਸਾਧ ਸੰਗਤ ਜੀ ਜੰਗ ਦੇ ਵਿੱਚ ਜੂਝੇ। ਸਾਧ ਸੰਗਤ ਜੀ ਉਹਨਾਂ ਨੇ ਸ੍ਰੀ ਹਰਿਮੰਦਰ ਸਾਹਿਬ ਆਜ਼ਾਦ ਕਰਵਾਇਆ। ਆਪਣਾ ਸੀਸ ਸਾਧ ਸੰਗਤ ਜੀ ਉਹਨਾਂ ਨੇ ਗੁਰੂ ਰਾਮਦਾਸ ਜੀ ਦੇ ਸਾਧ ਸੰਗਤ ਜੀ ਚਰਨਾਂ ਵਿੱਚ ਭੇਟਾ ਕੀਤਾ। ਗੁਰੂ ਦੇ ਪਿਆਰਿਓ, ਸਾਡਾ ਉਹ ਬਾਪੂ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਈਆਂ ਦੇ ਸਾਧ ਸੰਗਤ ਜੀ ਦਾਸ ਨੇ ਆਪ ਸਾਧ ਸੰਗਤ ਜੀ ਆਪਾਂ ਸਰਵਣ ਕਰਦੇ ਹਾਂ ਦੀਵਾਨਾਂ ਦੇ ਵਿੱਚ, ਕਈਆਂ ਦੇ ਸਾਧ ਸੰਗਤ ਜੀ ਮਰੇ ਪੁੱਤਰਾਂ ਨੂੰ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਨੇ ਜਿਵਾਇਆ, ਜਿਨ੍ਹਾਂ ਨੂੰ ਡਾਕਟਰਾਂ ਨੇ ਸਾਧ ਸੰਗਤ ਜੀ ਜਵਾਬ ਦਿੱਤਾ ਸੀ, ਭਾਈ ਜਾਓ ਇਹਨਾਂ ਦੀ ਸੇਵਾ ਕਰ ਲਓ ਬੱਚਿਆਂ ਦੀ, ਇਹਨਾਂ ਨੂੰ ਨਵ੍ਹਾ ਧੋ ਲਓ। ਕੈਂਸਰ ਵਰਗੀਆਂ ਬਿਮਾਰੀਆਂ ਬਾਬਾ ਦੀਪ ਸਿੰਘ ਜੀ ਨੇ ਸਾਧ ਸੰਗਤ ਜੀ ਠੀਕ ਕੀਤੀਆਂ। ਸਾਧ ਸੰਗਤ ਜੀ ਜਿੱਥੇ ਕਿਤੇ ਡਾਕਟਰ ਗੁਰੂ ਦੇ ਪਿਆਰੇ ਜਵਾਬ ਦੇ ਦਿੰਦੇ ਆ, ਉੱਥੇ ਬਾਬਾ ਦੀਪ ਸਿੰਘ ਜੀ ਦੀ ਸਾਧ ਸੰਗਤ ਜੀ ਇਹੋ ਜਿਹੇ ਡਾਕਟਰਾਂ ਦੇ ਡਾਕਟਰ ਸਾਧ ਸੰਗਤ ਜੀ, ਮੇਰਾ ਵੈਦ ਗੁਰ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਇਸ ਗੱਲ ਦੀ ਗਵਾਹੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਭਰਦੇ ਨੇ ਕਿ ਭਾਈ ਜੇ ਤੁਹਾਨੂੰ ਡਾਕਟਰ ਜਵਾਬ ਦੇ ਦਿੰਦੇ ਆ ਤੇ ਫਿਰ ਤੁਸੀਂ ਉਹਨਾਂ ਦੇ ਕੋਲੇ ਚਲੇ ਜਾਓ ਜਿਹੜੇ ਡਾਕਟਰਾਂ ਦੇ ਵੀ ਉਸਤਾਦ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਹੜਾ ਸਾਧ ਸੰਗਤ ਜੀ ਸ਼ਹੀਦਾਂ ਦੇ ਵਿੱਚ ਆ ਗਿਆ, ਜਿਹੜਾ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੇ ਆ ਗਿਆ ਗੁਰੂ ਦੇ ਪਿਆਰਿਓ, ਉੱਥੇ ਲੋਕ ਸਾਧ ਸੰਗਤ ਜੀ ਮਰੇ ਪਿਆਂ ਨੂੰ ਲੈ ਕੇ ਆਉਂਦੇ ਆ, ਪਰ ਸਾਧ ਸੰਗਤ ਜੀ ਉੱਥੇ ਜਿਉਂਦੇ ਹੋ ਕੇ ਜਾਂਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਹ ਸਾਧ ਸੰਗਤ ਜੀ ਉੱਥੋਂ ਦਾ ਰੀਤ ਰਿਵਾਜ ਹੀ ਹੈ। ਲੋਕੀ ਸਾਧ ਸੰਗਤ ਜੀ ਰੋਂਦੇ ਰੋਂਦੇ ਆਉਂਦੇ, ਆਸ ਲੈ ਕੇ ਆਉਂਦੇ ਆ, ਪਰ ਜਾਂਦੇ ਹੱਸਦੇ ਹੱਸਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਸਾਧ ਸੰਗਤ ਜੀ ਤੁਸੀਂ ਯਾਦ ਕਰਕੇ ਵੇਖੋ, ਬਾਬਾ ਦੀਪ ਸਿੰਘ ਜੀ ਆਪ ਹੀ ਰਸਤਾ ਦੇ ਦਿੰਦੇ ਆ। ਇਹ ਸ਼ਹੀਦਾਂ ਸਿੰਘਾਂ ਦੀਆਂ ਫੌਜਾਂ ਗੁਰੂ ਦੇ ਪਿਆਰਿਓ, ਸ਼ਹੀਦ ਸਿੰਘ। ਜੇ ਅਸੀਂ ਸਾਧ ਸੰਗਤ ਜੀ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਗੁਰੂ ਦੇ ਪਿਆਰਿਓ, ਅਸੀਂ ਕਿੰਤੂ ਪਰੰਤੂ ਕਰੀ ਜਾਂਦੇ ਹਾਂ ਬਸ। ਸਾਧ ਸੰਗਤ ਜੀ ਫਿਰ ਦਾਸ ਕਹਿੰਦਾ ਹੁੰਦਾ ਗੁਰੂ ਦੇ ਪਿਆਰਿਓ ਕਿ ਅਸੀਂ ਗਾਤਰਾ ਪਾ ਕੇ ਅੰਮ੍ਰਿਤ ਛਕ ਲਿਆ, ਬਸ ਗਾਤਰਾ ਪਾ ਕੇ ਸਿੰਘ ਬਣ ਗਏ। ਤੂੰ ਨਿੰਦਿਆ ਨਹੀਂ ਛੱਡੀ, ਤੂੰ ਚੁਗਲੀ ਨਹੀਂ ਛੱਡੀ, ਤੂੰ ਬਾਬਾ ਦੀਪ ਸਿੰਘ ਜੀ ਦੇ ਪੈਰ ਵਰਗਾ ਵੀ ਨਹੀਂ ਬਣ ਸਕਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਬਾਬਾ ਦੀਪ ਸਿੰਘ ਜੀ ਕੋਈ ਸਾਧ ਸੰਗਤ ਜੀ ਆਮ ਬੰਦੇ ਸੀਗੇ? ਉਹ ਸਾਡੇ ਵਰਗੇ ਸੀਗੇ ਸਾਧ ਸੰਗਤ ਜੀ, ਆਮ ਬੰਦੇ ਸੀਗੇ ਗੁਰੂ ਦੇ ਪਿਆਰਿਓ? ਉਹਨਾਂ ਨੇ ਤਾਂ ਗੁਰੂ ਦੇ ਪਿਆਰਿਓ ਸੀਸ ਹੀ ਸਾਧ ਸੰਗਤ ਜੀ ਜੁਦਾ ਹੋ ਗਿਆ ਉਹਨਾਂ ਦਾ ਤਾਂ। ਸਾਧ ਸੰਗਤ ਜੀ ਤੂੰ ਕੋਈ ਦੋ ਉਂਗਲਾਂ ਹੀ ਵੱਢ ਕੇ ਵਿਖਾ ਦੇ ਆਪਦੀਆਂ, ਦੋ ਉਂਗਲਾਂ ਹੀ ਵੱਢ ਕੇ ਵਿਖਾ ਦੇ ਤੂੰ ਆਪਦੀਆਂ, ਦੋ ਉਂਗਲਾਂ ਹੀ ਵੱਢ ਕੇ ਸਾਧ ਸੰਗਤ ਜੀ ਤੂੰ ਕਿਸੇ ਨਾਲ ਲੜ ਕੇ ਵਿਖਾ ਦੇ, ਬੋਲ।
ਇਹ ਗੁਰੂ ਦੇ ਪਿਆਰਿਓ, ਉਹਨਾਂ ਨੇ ਜਿਹੜੀ ਕਮਾਈ ਕੀਤੀ ਸੀ ਸਾਧ ਸੰਗਤ ਜੀ, ਤੇ ਗੁਰੂ ਦੇ ਪਿਆਰਿਓ, ਉਹ ਕਮਾਈ ਸਾਧ ਸੰਗਤ ਜੀ ਜਿਹੜੀ ਕੀਤੀ ਸੀ ਅੱਜ ਪ੍ਰਫੁੱਲਤ ਹੁੰਦੀ ਹੈ। ਅੱਜ ਸਾਧ ਸੰਗਤ ਜੀ ਚੁਪਹਿਰੇ ਦਾ ਰੂਪ ਬਣਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਹਜੇ ਵੀ ਸਾਧ ਸੰਗਤ ਜੀ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਰਹੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਜ ਵੀ ਸਾਧ ਸੰਗਤ ਜੀ ਚੁਪਹਿਰੇ ਦਾ ਲਾਲਚ ਦੇ ਦੇ ਕੇ ਸਾਨੂੰ, ਭਾਈ ਤੇਰੇ ਕੈਂਸਰ ਦੀ ਬਿਮਾਰੀ ਚੱਕ ਦਿੰਦੇ ਆ, ਭਾਈ ਤੇਰੇ ਬੈਂਡ ਆ ਜਾਣਗੇ, ਭਾਈ ਤੇਰਾ ਮੁੰਡਾ ਬਾਹਰ ਚਲਾ ਜਾਊਗਾ, ਤੇਰੀ ਕੁੜੀ ਬਾਹਰ ਚਲੀ ਜਾਊਗੀ, ਤੂੰ ਚੁਪਹਿਰੇ ਕੱਟਿਆ ਕਰ, ਬਾਣੀ ਪੜ੍ਹਿਆ ਕਰ, ਭਾਵੇਂ ਘਰ ਬੈਠਾ ਪੜ੍ਹ ਲਿਆ ਕਰ, ਚਾਹੇ ਤੂੰ ਘਰ ਬੈਠਾ ਪੜ੍ਹ ਲਿਆ ਕਰ। ਅੱਜ ਬਾਬਾ ਦੀਪ ਸਿੰਘ ਸਾਧ ਸੰਗਤ ਜੀ ਉਹਨਾਂ ਨੂੰ ਚੁਪਹਿਰੇ ਦੇ ਸਾਧ ਸੰਗਤ ਜੀ ਰੂਪ ਵਿੱਚ ਉਹਨਾਂ ਨੂੰ ਲਾਲਚ ਦੇ ਦੇ ਕੇ ਸਾਧ ਸੰਗਤ ਜੀ ਅੱਜ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜ ਰਹੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਪਰ ਗੁਰੂ ਦੇ ਪਿਆਰਿਓ ਸਾਧ ਸੰਗਤ ਜੀ, ਤੁਸੀਂ ਡੋਲਣਾ ਨਹੀਂ, ਕਦੇ ਨਿੰਦਕਾਂ ਦੇ ਮਗਰ ਨਹੀਂ ਲੱਗਣਾ, ਆਪਣੇ ਬਾਪੂ ਦਾ ਪੱਲਾ ਨਹੀਂ ਛੱਡਣਾਗਾ। ਨਾ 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 ਸਾਧ ਸੰਗਤ ਜੀ, ਆਪਣੇ ਬਾਪੂ ਦਾ ਪੱਲਾ ਨਹੀਂ ਛੱਡਣਾਗਾ। ਇਹਨਾਂ ਦੀ ਨਿੰਦਕਾਂ ਦੀ ਸਾਧ ਸੰਗਤ ਜੀ ਗੱਲ ਕੋਈ ਨਹੀਂ ਸੁਣਨੀ। ਸਾਧ ਸੰਗਤ ਜੀ, ਜਿਵੇਂ ਗੁਰੂ ਦੇ ਪਿਆਰਿਓ ਹਾਥੀ ਆਉਂਦਾ ਹੈ ਪਿੰਡ ਦੇ ਵਿੱਚ, ਗੁਰੂ ਦੇ ਪਿਆਰਿਓ ਜਦੋਂ ਪਿੰਡਾਂ ਸ਼ਹਿਰਾਂ ਦੇ ਵਿੱਚ ਹਾਥੀ ਜਾਂਦਾ ਹੈ ਸਾਧ ਸੰਗਤ ਜੀ, ਹਾਥੀ ਨੂੰ ਗੁਰੂ ਦੇ ਪਿਆਰਿਓ ਕਿੰਨੇ ਕੁੱਤੇ ਭੌਂਕਦੇ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਵੱਡੇ ਵੀ ਭੌਂਕਦੇ ਆ, ਛੋਟੇ ਵੀ ਭੌਂਕਦੇ ਸਾਧ ਸੰਗਤ ਜੀ। ਸਾਧ ਸੰਗਤ ਜੀ ਕਿੰਨੇ ਕੁੱਤੇ ਭੌਂਕਦੇ ਆ, ਗੁਰੂ ਪਾਤਸ਼ਾਹ ਵੀ ਬਖਸ਼ਿਸ਼ਾਂ ਕਰਦੇ ਨੇ ਸਾਧ ਸੰਗਤ ਜੀ। ਹਾਥੀ ਹਸਤੀ ਉੱਪਰ ਜੋ ਅੰਕੰਸ ਹੈ, ਆਰਨ ਜਿਉ ਸਿਰ ਦੇ, ਮਨ ਤਨ ਆਗੇ ਰੱਖ ਕੇ ਉੱਭੀ ਸੇਵ ਕਰੇ। ਹਸਤੀ ਉੱਪਰ ਜੋ ਅੰਕੰਸ ਹੈ, ਅਹਰਨ ਜਿਉ ਸਿਰ ਦੇ, ਮਨ ਤਨ ਆਗੇ ਰੱਖ ਕੇ ਉੱਭੀ ਸੇਵ ਕਰੇ। ਇੱਥੇ ਸਾਧ ਸੰਗਤ ਜੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਸਾਧ ਸੰਗਤ ਜੀ ਉਦਾਹਰਨ ਦਿੰਦੇ ਹੁੰਦੇ ਸੀ, ਭਾਈ ਜਿਵੇਂ ਹਾਥੀ ਸਾਧ ਸੰਗਤ ਜੀ ਕਿੰਨੀਆਂ ਚੋਭਾਂ ਸਹਿੰਦਾ ਸਾਧ ਸੰਗਤ ਜੀ, ਤੇ ਐਰਨ ਸਾਧ ਸੰਗਤ ਜੀ ਜਿੱਥੇ ਸਾਧ ਸੰਗਤ ਜੀ ਕਿੰਨੀਆਂ ਘਣਾਂ ਦੀਆਂ ਸੱਟਾਂ ਪੈਂਦੀਆਂ, ਹਥੌੜਿਆਂ ਦੀਆਂ ਸੱਟਾਂ ਪੈਂਦੀਆਂ, ਕਿੰਨੀਆਂ ਚੋਭਾਂ ਸਹਿੰਦੀ ਹੈ ਗੁਰੂ ਦੇ ਪਿਆਰਿਓ। ਤੂੰ ਵੀ ਇਸ ਤਰ੍ਹਾਂ ਕਰਕੇ ਆਪਣੇ ਸਾਧ ਸੰਗਤ ਜੀ ਜਿਹੜਾ ਹਸਤੀ ਰੂਪ ਸਾਧ ਸੰਗਤ ਜੀ ਹਾਥੀ ਆਪਣਾ ਬਣਾ ਲਾ ਗੁਰੂ ਦੇ ਪਿਆਰਿਓ, ਆਪਣੇ ਮਨ ਨੂੰ ਗੁਰੂ ਦੇ ਪਿਆਰਿਓ, ਆਪਣੇ ਮਨ ਨੂੰ ਹਸਤੀ ਬਣਾ ਲਾ ਸਾਧ ਸੰਗਤ ਜੀ। ਅਹਿਰਨ ਜਿਉ ਸਿਰ ਦੇਹੁ ਸਾਧ ਸੰਗਤ ਜੀ, ਅਹਿਰਨ ਦੇ ਉੱਤੇ ਕਿੰਨੀਆਂ ਸੱਟਾਂ ਸਾਧ ਸੰਗਤ ਜੀ ਵੱਜਦੀਆਂ, ਉਹ ਬਰਦਾਸ਼ਤ ਕਰਦੀ ਹੈ। ਇਸ ਕਰਕੇ ਤੂੰ ਵੀ ਪਿਆਰਿਆ ਇਹਨਾਂ ਨਿੰਦਕਾਂ ਦੀਆਂ ਸਾਧ ਸੰਗਤ ਜੀ ਸੱਟਾਂ ਜਿਹੜੀਆਂ ਸਹਿੰਦਾ ਚੱਲ, ਸਹਿੰਦਾ ਚੱਲ। ਜਿਵੇਂ ਹਾਥੀ ਸਾਧ ਸੰਗਤ ਜੀ ਇੱਕ ਵਾਰੀ ਆਪਣੀ ਮੰਜ਼ਿਲ ਪਾ ਲੈਂਦਾ, ਉਹ ਪਰਵਾਹ ਬੇਪਰਵਾਹਿਆ ਹੋ ਜਾਂਦਾ ਸਾਧ ਸੰਗਤ ਜੀ, ਵੀ ਕੁੱਤੇ ਭੌਂਕਦੇ ਆ ਤਾਂ ਭੌਂਕੀ ਜਾਣ ਦੇ, ਮੈਂ ਆਪਣੀ ਮੰਜ਼ਿਲ 'ਤੇ ਜਾਣਾ ਹੀ ਜਾਣਾ ਗੁਰੂ ਦੇ ਪਿਆਰਿਓ। ਇਸ ਕਰਕੇ ਗੁਰੂ ਦੇ ਪਿਆਰਿਓ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਨਾਲ ਜੁੜੇ ਰਹੋ ਸਾਧ ਸੰਗਤ ਜੀ। ਆਪਣੇ ਬਾਪੂ ਦਾ ਪੱਲਾ ਫੜੀ ਰੱਖੋ ਸਾਧ ਸੰਗਤ ਜੀ। ਇਹ ਗੱਲਾਂ ਤੁਸੀਂ ਬਾਪੂ 'ਤੇ ਛੱਡ ਦਿਓ, ਇਹ ਗੱਲਾਂ ਤੁਸੀਂ ਬਾਪੂ 'ਤੇ ਛੱਡ ਦਿਓ ਗੁਰੂ ਦੇ ਪਿਆਰੋ। ਜਦੋਂ ਇਹਨਾਂ ਨਿੰਦਕਾਂ ਦਾ ਅੰਤ ਆਇਆ ਨਾ, ਅੰਤ, ਜਦੋਂ ਇਹਨਾਂ ਨਿੰਦਕਾਂ ਦਾ ਅੰਤ ਆਇਆ, ਅੰਤਮ ਸਮਾਂ ਆਇਆ, ਉਦੋਂ ਸਾਧ ਸੰਗਤ ਜੀ ਜਿਹੜੀ ਇਹ ਮੌਤ ਮਰਨਗੇ ਤੁਸੀਂ ਯਾਦ ਰੱਖੋਗੇ। ਸਤਿਨਾਮ ਸ੍ਰੀ ਸ੍ਰੀ ਵਾਹਿਗੁਰੂ। ਫਿਰ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਉਦੋਂ ਸਾਧ ਸੰਗਤ ਜੀ ਇਹੋ ਜਿਹੀ ਮੌਤ ਮਾਰਨਗੇ ਸਾਧ ਸੰਗਤ ਜੀ, ਤੁਸੀਂ ਆਪ ਕਹੋਗੇ ਕਿ ਧੰਨ ਬਾਬਾ ਦੀਪ ਸਿੰਘ ਜੀ ਨੇ ਅੱਜ ਉਹ ਬਦਲਾ ਲੈ ਲਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਦੇ ਪਿਆਰਿਓ, ਤੁਸੀਂ ਵੱਧ ਤੋਂ ਵੱਧ ਸਾਧ ਸੰਗਤ ਜੀ ਇਹਨਾਂ ਨਿੰਦਕਾਂ ਨੂੰ ਜਵਾਬ ਦੇਣਾ। ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਬਾਬਾ ਦੀਪ ਸਿੰਘ ਜੀ ਦੇ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਜੁੜੇ ਰਹੋ। ਵੱਧ ਤੋਂ ਵੱਧ ਆਪਣੇ ਪਿੰਡਾਂ ਸ਼ਹਿਰਾਂ ਵਿੱਚ ਪ੍ਰੋਗਰਾਮ ਉਲੀਕੋ ਗੁਰੂ ਦੇ ਪਿਆਰਿਓ। ਆਪਾਂ ਇਹਨਾਂ ਨਿੰਦਕਾਂ ਨੂੰ ਵਿਖਾਈਏ ਸਾਧ ਸੰਗਤ ਜੀ, ਉੱਥੇ ਆ ਕੇ ਵੇਖਣਗੇ। ਸਾਧ ਸੰਗਤ ਜੀ, ਮੈਂ ਸੋਚਦਾ ਹੁੰਦਾ ਇਹ ਵੀ ਕਿਸੇ ਜਵਾਕਾਂ ਦੇ ਸਾਧ ਸੰਗਤ ਧੀਆਂ ਪੁੱਤਰਾਂ ਦੇ ਪਿਓ ਹੋਣਗੇ ਸਾਧ ਸੰਗਤ ਜੀ, ਜਿਹੜੇ ਬਾਬਾ ਦੀਪ ਸਿੰਘ 'ਤੇ ਕਿੰਤੂ ਕਰੀ ਜਾਂਦੇ ਆ, ਜਿਹੜੇ ਨਾਮ ਜਪਣ ਵਾਲਿਆਂ 'ਤੇ ਕਿੰਤੂ ਕਰੀ ਜਾਂਦੇ ਆ। ਗੁਰੂ ਦੇ ਪਿਆਰਿਓ, ਉਹ ਵੀ ਕਿਸੇ ਦੇ ਪਿਓ ਹੀ ਹੋਣਗੇ ਸਾਧ ਸੰਗਤ ਜੀ। ਕੀ ਉਹਨਾਂ ਦਾ ਸਾਧ ਸੰਗਤ ਜੀ ਅੰਮ੍ਰਿਤ ਛਕਿਆ, ਕਿਹੜੇ ਬਾਪੂ ਨੂੰ ਮੰਨਦੇ ਆ? ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵੀ ਸੱਚੇ ਪਾਤਸ਼ਾਹ ਕਹਿੰਦੇ ਹੋਣਗੇ, ਉਹ ਜਿਨ੍ਹਾਂ ਨੇ ਸਾਡੇ ਨਾਲ ਰਲ ਕੇ ਬਾਣੀ ਲਿਖਵਾਈ, ਕਲਮਾਂ ਘੜੀਆਂ ਉਹਨਾਂ ਨੇ, ਸ਼ਾਹੀ ਤਿਆਰ ਕੀਤੀ, ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ, ਤੁਸੀਂ ਅੱਜ ਮੇਰੇ ਹੀ ਪਿਆਰਿਆਂ ਨੂੰ ਨਿੰਦੀ ਜਾਂਦੇ ਆ। ਕਿਹੜਾ ਤੁਹਾਡਾ ਅੰਮ੍ਰਿਤ ਛਕਿਆ ਹੋਇਆ? ਕਿਹੜੇ ਬਾਪੂ ਦਾ ਤੁਸੀਂ ਅੰਮ੍ਰਿਤ ਛਕਿਆ ਹੋਇਆ? ਕਿ ਬਾਬਾ ਦੀਪ ਸਾਧ ਸੰਗਤ ਜੀ ਮਾਫ ਕਰਨਾ, ਦਸਵੇਂ ਪਾਤਸ਼ਾਹ ਜੀ ਉਹਨਾਂ ਦੇ ਖੁਸ਼ ਹੁੰਦੇ ਹੋਣਗੇ? ਹੈਂ, ਦਸਵੇਂ ਪਾਤਸ਼ਾਹ ਖੁਸ਼ ਹੋ ਜਾਣਗੇ, ਹੁੰਦੇ ਹੋਣਗੇ ਵੀ ਤੂੰ ਸਾਡੇ ਹੀ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਤੇ ਸਾਡੇ ਸਿੰਘਾਂ ਨੂੰ ਨਿੰਦਣ ਲੱਗ ਪਿਆ, ਸਾਡੇ ਘਰ ਦੇ ਵਿੱਚ ਨਿੰਦਣ ਲੱਗ ਪਿਆ। ਇਸ ਕਰਕੇ ਗੁਰੂ ਦੇ ਪਿਆਰਿਓ, ਤੁਸੀਂ ਵੱਧ ਤੋਂ ਵੱਧ ਪ੍ਰੋਗਰਾਮ ਉਲੀਕੋ, ਆਪਾਂ ਪਿੰਡਾਂ ਸ਼ਹਿਰਾਂ 'ਚ ਪ੍ਰੋਗਰਾਮ ਉਲੀਕੀਏ ਗੁਰੂ ਦੇ ਪਿਆਰਿਓ। ਜਿਨ੍ਹਾਂ ਜਿਨ੍ਹਾਂ ਨੂੰ ਬਾਬਾ ਦੀਪ ਸਿੰਘ ਜੀ ਦੇ ਨਾਲ ਪਿਆਰ ਆ, ਖੰਡੇ ਵਾਲੇ ਦੇ ਨਾਲ ਪਿਆਰ ਆ, ਸਾਧ ਸੰਗਤ ਜੀ ਆਪਾਂ ਕੋਈ 5 ਪੈਸੇ ਦਾ ਖਰਚ ਨਹੀਂ ਸਾਧ ਸੰਗਤ ਜੀ, ਆਪਾਂ ਪਿੰਡਾਂ ਸ਼ਹਿਰਾਂ 'ਚ ਵਿੱਚ ਦੀਵਾਨ ਉਲੀਕੀਏ ਸਾਧ ਸੰਗਤ ਜੀ। ਔਰ ਇਹ ਦੀਵਾਨ ਨੂੰ ਗੁਰੂ ਦੇ ਪਿਆਰਿਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਗੁਰੂ ਦੇ ਪਿਆਰਿਓ, ਵੱਧ ਤੋਂ ਵੱਧ ਆਪਣੇ ਗਰੁੱਪਾਂ ਦੇ ਵਿੱਚ ਪਾਉਣਾ ਸਾਧ ਸੰਗਤ ਜੀ, ਤਾਂ ਕਿ ਸਾਧ ਸੰਗਤ ਜੀ ਤੁਸੀਂ ਵੀ ਉਪਰਾਲਾ ਕਰੋ ਵੀ ਸੰਗਤ ਥਿੜਕੇ ਨਾ। ਸਾਧ ਸੰਗਤ ਜੀ, ਇੱਕ ਟੇਕ ਬਾਬਾ ਦੀਪ ਸਿੰਘ ਜੀ ਦੇ ਉੱਤੇ ਰੱਖੀ ਰੱਖੇ, ਬਾਬਾ ਦੀਪ ਸਿੰਘ ਜੀ ਦਾ ਪੱਲਾ ਫੜੀ ਰੱਖੇ। ਜਿਹੜੇ ਜਿਹੜੇ ਆਪਣੇ ਬਾਪੂ ਨੂੰ ਪਿਆਰ ਕਰਦੇ ਆ, ਖੰਡੇ ਵਾਲੇ ਬਾਪੂ ਨੂੰ ਪਿਆਰ ਕਰਦੇ ਸਾਧ ਸੰਗਤ ਜੀ, ਉਹ ਇਸ ਵੀਡੀਓ ਨੂੰ ਸਾਧ ਸੰਗਤ ਜੀ ਆਪਣੇ ਬਾਪੂ ਦਾ ਹੱਥ ਫੜ ਕੇ ਸਾਧ ਸੰਗਤ ਜੀ, ਬਾਪੂ ਦੇ ਪਿਆਰ ਲਈ, ਬਾਪੂ ਦੇ ਸਤਿਕਾਰ ਲਈ ਸਾਧ ਸੰਗਤ ਜੀ, ਇਹਨੂੰ ਸਾਧ ਸੰਗਤ ਜੀ ਬਹੁਤ ਦੂਰ ਤੱਕ ਆਪਾਂ ਪਹੁੰਚਾਈਏ ਗੁਰੂ ਦੇ ਪਿਆਰਿਓ। ਤੇ ਸਾਧ ਸੰਗਤ ਜੀ, ਤੁਹਾਡੇ ਸੇਵਾਦਾਰ ਦੀ ਬੇਨਤੀ ਹੈ। ਤੇ ਇਹ ਸਾਧ ਸੰਗਤ ਜੀ ਦਾਸ ਤਾਂ ਚਲੋ ਦੇਖ ਸਕਦਾ ਸਾਧ ਸੰਗਤ ਜੀ, ਅਸੀਂ ਬਾਬਾ ਨੰਦ ਸਿੰਘ ਦੇ ਆਸਣ 'ਤੇ ਜਦੋਂ ਬਹਿੰਦੇ ਸਾਧ ਸੰਗਤ ਜੀ ਵੇਖ ਸਕਦੇ ਹਾਂ, ਪਰ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਧ ਸੰਗਤ ਜੀ ਇਹ ਗੱਲ ਨੂੰ ਜ਼ਰੂਰ ਜ਼ਾਹਰ ਕਰਨਗੇ, ਇਹ ਵੇਖਣਗੇ ਵੀ ਆਹ ਸਿੱਖ ਨੂੰ ਮੇਰੇ ਨਾਲ ਕਿੰਨਾ ਪਿਆਰ ਆ। ਵੇਖੋ, ਜਿਨ੍ਹਾਂ ਨੇ ਮੇਰੀ ਨਿੰਦਿਆ ਕੀਤੀ, ਮੇਰੇ ਘਰ ਦੀ ਨਿੰਦਿਆ ਕੀਤੀ, ਇਹ ਸ਼ਰਧਾਲੂ ਨੇ ਕਿੱਥੋਂ ਤੱਕ ਇਹ ਵੀਡੀਓ ਪਹੁੰਚਾਈ। ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਤੁਹਾਨੂੰ ਵੇਖਣਗੇ, ਇੱਕ ਇੱਕ ਸਾਧ ਸੰਗਤ ਜੀ ਤੁਹਾਡਾ ਸ਼ੇਅਰ ਕੀਤਾ, ਤੁਹਾਡੇ ਪੁੰਨ ਬਾਬਾ ਦੀਪ ਸਿੰਘ ਜੀ ਸੱਚੇ ਪਾਤਸ਼ਾਹ ਜੀ ਆਪਣੇ ਲੇਖੇ ਵਿੱਚ ਲਾਉਣਗੇ, ਆਪਣੇ ਵਹੀ ਖਾਤੇ ਵਿੱਚ ਲਿਖਣਗੇ ਗੁਰੂ ਦੇ ਪਿਆਰਿਓ ਕਿ ਆਹ ਬੱਚਾ ਮੈਨੂੰ ਕਿੰਨਾ ਪਿਆਰ ਕਰਦਾ। ਸਾਧ ਸੰਗਤ ਜੀ, ਵੱਧ ਤੋਂ ਵੱਧ ਇਸ ਦੀਵਾਨ ਨੂੰ ਆਪਾਂ ਗਾਂਹ ਦੀ ਗਾਂਹ ਪਹੁੰਚਾਉਣਾ ਗੁਰੂ ਦੇ ਪਿਆਰਿਓ, ਵੱਧ ਤੋਂ ਵੱਧ ਦੀਵਾਨ ਨੂੰ ਪਹੁੰਚਾਉਣਾ, ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਲੈਣੀਆਂ, ਪਤਾ ਲੱਗੂ ਕਿ ਅਸੀਂ ਬਾਬਾ ਦੀਪ ਸਿੰਘ ਜੀ ਨੂੰ ਕਿੰਨਾ ਕੁ ਪਿਆਰ ਕਰਦੇ ਹਾਂ।
ਪਤਾ ਲੱਗੂਗਾ ਅਸੀਂ ਬਾਬਾ ਦੀਪ ਸਿੰਘ ਜੀ ਨੂੰ ਕਿੰਨਾ ਕੁ ਪਿਆਰ ਕਰਦੇ ਹਾਂ। ਇਸ ਕਰਕੇ ਸਾਧ ਸੰਗਤ ਜੀ, ਆਪਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜੀਏ, ਗੁਰਬਾਣੀ ਦੇ ਨਾਲ ਜੁੜ ਗਏ ਸਾਧ ਸੰਗਤ ਜੀ, ਜਿਵੇਂ ਬਾਬਾ ਦੀਪ ਸਿੰਘ ਜੀ ਸਾਨੂੰ ਗੁਰਬਾਣੀ ਦੇ ਨਾਲ ਜੋੜ ਰਹੇ ਸਾਧ ਸੰਗਤ ਜੀ। ਤੇ ਇਹੀ ਦਾਸ ਦੀ ਸਾਧ ਸੰਗਤ ਜੀ ਅਰਦਾਸ ਬੇਨਤੀ ਹੈ। ਬਹੁਤ ਸੰਗਤਾਂ ਦਾ ਇਕੱਠ ਸਾਧ ਸੰਗਤ ਜੀ ਠਾਠਾਂ ਮਾਰਦਾ ਗੁਰੂ ਦੇ ਪਿਆਰਿਓ। ਧੰਨਵਾਦ ਕਰਦੇ ਹਾਂ ਤੁਹਾਡੀਆਂ ਸੰਗਤਾਂ ਸਾਧ ਸੰਗਤ ਜੀ, ਆਪ ਜੀ ਦਾ ਇੱਥੇ ਸਾਧ ਸੰਗਤ ਜੀ ਗ੍ਰੰਥੀ ਸਾਹਿਬਾਨ ਦਾ, ਪ੍ਰਧਾਨ ਸਾਹਿਬ ਦਾ ਸਾਧ ਸੰਗਤ ਜੀ ਧੰਨਵਾਦ ਕਰਦੇ ਹਾਂ। ਭਾਈ ਜੁਗਰਾਜ ਸਿੰਘ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਭਾਈ ਜਗਰਾਜ ਸਿੰਘ ਜੀ, ਜਿਨ੍ਹਾਂ ਨੇ ਦੀਵਾਨ ਉਲੀਕੇ ਗੁਰੂ ਦੇ ਪਿਆਰਿਓ। ਤੋ ਸਾਧ ਸੰਗਤ ਜੀ, ਸਮਾਂ ਮਿਲਿਆ ਤਾਂ ਫਿਰ ਆਪ ਜੀ ਦੇ ਦਰਸ਼ਨ ਕਰਾਂਗੇ। ਤੇ ਸਾਧ ਸੰਗਤ ਜੀ, ਬੇਨਤੀ ਹੈ ਕਿ ਦੁਬਾਰਾ ਫੇਰ ਗੁਰੂ ਦੇ ਪਿਆਰਿਓ ਵੱਧ ਤੋਂ ਵੱਧ ਬਾਬਾ ਜੀ ਦੀਆਂ ਖੁਸ਼ੀਆਂ ਲੈਣੀਆਂ ਸਾਧ ਸੰਗਤ ਜੀ, ਆਪਣੇ ਪੁੰਨ ਬਣਾਉਣੇ ਆ। ਜਿਵੇਂ ਬਾਬਾ ਆਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ ਸਾਧ ਸੰਗਤ ਜੀ ਕਿ ਤੁਸੀਂ ਭਾਈ ਇਹ ਪੁੰਨ ਬਣਾ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੈਂਕ ਦੇ ਵਿੱਚ ਸਾਧ ਸੰਗਤ ਜੀ ਜਮ੍ਹਾਂ ਕਰਾਓ। ਗੁਰੂ ਦੇ ਪਿਆਰਿਓ, ਤੁਹਾਡਾ ਖਾਤਾ ਖੁੱਲ੍ਹ ਜੂਗਾ ਸਾਧ ਸੰਗਤ ਜੀ, ਪੁੰਨਾਂ ਦਾ ਖਾਤਾ ਖੁੱਲ੍ਹ ਜੂਗਾ। ਇਹ ਸਾਧ ਸੰਗਤ ਜੀ ਤੁਹਾਨੂੰ ਫਲ ਅਵੱਸ਼ ਮਿਲੇਗਾ ਗੁਰੂ ਦੇ ਪਿਆਰਿਓ। ਆਓ ਭੁੱਲਾਂ ਚੁੱਕਾਂ ਮਾਫ ਕਰਨੀਆਂ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਕਦੀ ਵੀ ਡੋਲਣਾ ਨਾ ਸਾਧ ਸੰਗਤ ਜੀ। ਤੁਸੀਂ ਸਾਰਾ ਦਿਨ ਸਾਧ ਸੰਗਤ ਜੀ ਸਿਰ ਦੇ ਉੱਤੇ ਕੱਪੜਾ ਲੈ ਕੇ ਸਿਰ ਢੱਕ ਕੇ ਵਾਹਿਗੁਰੂ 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 ਸਤਿਨਾਮ ਸ੍ਰੀ ਵਾਹਿਗੁਰੂ ਜੀ ਬੋਲਿਆ ਕਰੋ। ਰੱਖ ਕੇ ਭਰੋਸਾ ਸਾਧ ਸੰਗਤ ਜੀ ਉਸ ਖੰਡੇ ਵਾਲੇ ਤੇ ਕਦੇ ਨਾ ਤੁਸੀਂ ਡੋਲਿਆ ਕਰੋ। ਸਾਧ ਸੰਗਤ ਜੀ, ਕਦੇ ਨਾ ਤੁਸੀਂ ਡੋਲਿਆ ਕਰੋ। ਆਓ ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ ਭੁੱਲਾਂ ਚੁੱਕਾਂ ਮਾਫ ਕਰਨੀਆਂ। ਤੋ ਦਾਸ ਤੇ ਵੀ ਸਾਧ ਸੰਗਤ ਜੀ ਆਪ ਜੀ ਬਖਸ਼ਿਸ਼ ਰੱਖਣੀ, ਕਿਰਪਾ ਕਰਨੀ ਸਾਧ ਸੰਗਤ ਜੀ। ਅਸੀਂ ਵੀ ਸਾਧ ਸੰਗਤ ਜੀ ਆਪ ਜੀ ਦੀਆਂ ਸੰਗਤਾਂ ਦੇ ਸਾਧ ਸੰਗਤ ਜੀ ਇਸ ਤਰ੍ਹਾਂ ਹੀ ਜੋੜੇ ਝਾੜਦੇ ਰਹੀਏ। ਸਾਡੇ ਵਿੱਚ ਕੋਈ ਸੰਤ ਪੁਣਾ, ਕੋਈ ਬਾਬਾ ਪੁਣਾ ਨਾ ਆਵੇ ਸਾਧ ਸੰਗਤ ਜੀ, ਤੁਹਾਡੇ ਸੇਵਾਦਾਰ ਬਣ ਕੇ ਰਹੀਏ ਗੁਰੂ ਦੇ ਪਿਆਰਿਓ। ਤੋ ਬਖਸ਼ਿਸ਼ਾਂ ਕਰਨ ਸੱਚੇ ਪਾਤਸ਼ਾਹ ਮਹਾਰਾਜ, ਸਾਡੀ ਵੀ ਸੇਵਾ ਥਾਈਂ ਪਾਉਣ। ਆਓ ਸਾਧ ਸੰਗਤ ਜੀ, ਆਪਾਂ ਸਾਰੀਆਂ ਸੰਗਤਾਂ ਸਾਧ ਸੰਗਤ ਜੀ ਪਿਆਰ ਦਾ ਸਬੂਤ ਦਈਏ। ਸਾਰੀਆਂ ਸੰਗਤਾਂ ਸਾਧ ਸੰਗਤ ਜੀ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।